ਬਿਹਾਰ ਚੋਣਾਂ ਨੂੰ ਕਿਵੇਂ ਦੇਖਦੇ ਹੋ? BJP ਫਿਰ ਜਿੱਤੀ ਹੈ, ਮਹਾਗਠਬੰਧਨ ਫਿਰ ਹਾਰ ਗਿਆ।
ਦੇਖੋ, ਜਦ ਮੈਂ ਇੱਕ ਲਾਈਨ 'ਚ ਜੇ ਕਹਿਣਾ ਹੋਵੇ, ਮਹਾਭਾਰਤ ਤਾਂ ਤੁਸੀਂ ਪੜ੍ਹੀ ਤਾਂ ਹੋਣੀ ਹੈ, ਸੁਣੀ ਮੈਂ ਵੀ ਤਾਂ ਪੜ੍ਹੀ ਹੋਈ ਆ, ਮੈਂ ਕਿਹੜਾ ਦੇਖਿਆ।
ਜੀ। ਜੀ।
ਮਹਾਭਾਰਤ ਦੇ ਵਿੱਚ ਦੁਰਯੋਧਨ ਜੂਏ 'ਚ ਜਿੱਤਿਆ ਸੀ ਤੇ ਪਾਂਡਵ ਹਾਰੇ ਸੀ। ਉਹ ਪਤਾ ਕਿਉਂ ਜਿੱਤਿਆ ਸੀ? ਨਹੀਂ ਪਤਾ ਨਾ? ਮੈਂ ਦੱਸ ਦਿੰਦਾ। ਉਹ ਇਹ ਸੀ, ਉਹਦਾ ਮਾਮਾ ਸੀ ਸ਼ਕਨੀ, ਉਹਦਾ ਨਾਮ ਸੀ।
ਹਾਂਜੀ।
ਉਹਨੇ ਜਿਹੜਾ ਪਾਸਾ ਬਣਾਇਆ, ਜਿਹੜਾ ਐ ਸੁੱਟਦੇ ਨੇ, ਉਹਦੇ ਸਾਰੇ ਪਾਸੇ ਛੇ ਛੇ ਬਣਾਤੇ, ਜਿਹੜਾ ਉਹਨਾਂ ਵਾਲਾ ਸੀ ਉਹ ਜਦੋਂ ਸੁੱਟੇ ਉਹ ਛੇ ਹੀ ਹੋਣੇ ਨੇ, ਜਿੱਧਰ ਮਰਜ਼ੀ ਗਿਰੇ।
ਛੇ ਹੀ ਆਉਂਦੇ ਸੀ। ਅੱਛਾ।
ਤੇ ਜਦ ਸ਼ਕਨੀ ਪਾਸਾ ਸੁੱਟੇਗਾ ਤੇ ਫਿਰ ਤਾਂ ਪਾਂਡਵਾਂ ਨੇ ਹਾਰਨਾ ਹੀ ਹਾਰਨਾ। ਤੇ ਜੇ ਸ਼ਕਨੀ ਪਾਸਾ ਸੁੱਟੇਗਾ, ਜਦ ਪਾਂਡਵ ਹਾਰਨਗੇ ਤੇ ਸਾਡੀ ਜਿਹੜੀ ਲੋਕਤੰਤਰ ਦੀ ਦਰੋਪਦੀ ਹੈ ਉਹਦਾ ਤਾਂ ਫਿਰ ਚੀਰਹਰਨ ਹੋਣਾ ਹੀ ਹੋਣਾ।
ਹੂੰ
ਤੇ ਜੇ ਉੱਥੇ ਭੀਸ਼ਮ ਪਿਤਾਮਾ, ਦਰੋਣਾਚਾਰਜ ਦੁਰਯੋਧਨ ਦੇ ਪਾਵੇ ਨਾਲ ਬੰਨੇ ਰਹਿਣਗੇ ਤੇ ਕੋਈ ਵਿਦਰ ਬੋਲਣ ਵਾਲਾ ਹੋਏਗਾ, ਬਸ ਵਿਦਰ ਤਾਂ ਬੋਲ ਹੀ ਸਕਦਾ ਨਾ, ਜਿਤਾ ਨਹੀਂ ਸਕਦਾ, ਪਰ ਉਹਦੀ ਬਹਾਦਰੀ ਆ ਫਿਰ ਵੀ ਬੋਲਦਾ।
ਹੂੰ ਹੂੰ ਹੂੰ। ਇਹ ਹੋਇਆ।
ਇਹ ਪਾਸਾ ਸ਼ਕਨੀ ਪਾਸਾ ਸੀ, ਚੋਣ ਕਮਿਸ਼ਨ ਰਲਿਆ ਹੋਇਆ ਸੀ।
ਹੂੰ।